ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਕਿ ਇੱਕ ਮਾਂ ਕਿਵੇਂ ਆਪਣੀ ਧੀ ਨੂੰ ਸਿੱਧੇ ਰਸਤੇ ਤੇ ਪਾ ਸਕਦੀ ਆ। ਪ੍ਰੀਤੀ ਦੋ ਧੀਆਂ ਦੀ ਮਾਂ ਸੀ ਤੇ ਉਹਦੇ ਘਰ ਵਾਲਾ ਉਹਦੇ ਨਾਲ ਬਹੁਤ ਵਧੀਆ ਰਹਿੰਦਾ ਸੀ। ਦੋਨਾਂ ਜੀਆਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਸੀ। ਪਰ ਪ੍ਰੀਤੀ ਦੇ ਘਰ ਵਾਲੇ ਨੂੰ ਇੱਕ ਬਹੁਤ ਬੁਰਾ ਐਬ ਸੀ। ਉਹ ਘਰ ਦੇ ਵਿੱਚ ਬਹੁਤ ਸਾਰੇ ਦੋਸਤਾਂ ਨੂੰ ਬੁਲਾਉਂਦਾ ਰਹਿੰਦਾ। ਸ਼ਾਮ ਨੂੰ ਉਹ ਬਹਿ ਕੇ ਜਦੋਂ ਪੈਗ ਲਾਉਂਦਾ, ਉਹਦੇ ਕੋਲ ਕਦੇ ਕੋਈ ਆ ਗਿਆ, ਕਦੇ ਕੋਈ ਵੀ। ਉਹਦਾ ਕਹਿ ਲਓ ਫਰੈਂਡ ਸਰਕਲ ਸੀ ਜਿਹੜਾ ਜ਼ਿਆਦਾ ਸੀ। ਅੱਜ ਦੋ ਆ ਗਏ, ਕੱਲ੍ਹ ਨੂੰ ਦੋ ਆ ਗਏ, ਇਸ ਤਰ੍ਹਾਂ ਹੀ ਆਉਂਦੇ ਰਹਿੰਦੇ। ਪ੍ਰੀਤੀ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਤੁਸੀਂ ਮੇਰੀ ਗੱਲ ਦਾ ਗੁੱਸਾ ਕਰੋਗੇ ਵੀ ਘਰੇ ਧੀਆਂ ਮੁਟਿਆਰਾਂ ਹੁੰਦੀਆਂ ਜਾਂਦੀਆਂ ਨੇ, ਹਨਾ, ਮੇਰੀ ਵੀ ਕੋਈ ਬਹੁਤੀ ਉਮਰ ਨਹੀਂ, ਵੀ ਲੋਕ ਆ ਨਾ ਜਿਹੜੇ ਉਹ ਵਧੀਆ ਨਹੀਂ ਹੁੰਦੇ, ਵੀ ਤੁਸੀਂ ਇਸ ਤਰ੍ਹਾਂ ਸ਼ਰਾਬ ਪੀਣੀ ਬੰਦ ਕਰ ਦਿਓ। ਜੇ ਤੁਸੀਂ ਪੀਣੀ ਆ, ਤੁਸੀਂ ਘਰੇ ਬੈਠੋ, ਪੀਓ ਤੇ ਆਪਦਾ ਰੋਟੀ ਖਾ ਕੇ ਸੌਂ ਜਾਓ, ਵੀ ਬੇਗਾਨੇ ਬੰਦੇ ਘਰੇ ਆਉਂਦੇ ਸੋਹਣੇ ਨਹੀਂ ਲੱਗਦੇ। ਤਾਂ ਉਹ ਲੜ ਪੈਂਦਾ ਸੀ ਇਸ ਗੱਲ ਤੇ। ਉਹ ਕਹਿ ਦਿੰਦਾ ਕਿ ਪ੍ਰੀਤੀ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਵੀ ਯਾਰ ਮੇਰੇ ਹੁਣ ਉਹ ਯਾਰ ਮਿੱਤਰ ਆ, ਬੰਦਿਆਂ ਕੋਲੇ ਬੰਦੇ ਆਉਂਦੇ ਹੀ ਹੁੰਦੇ ਆ। ਉਹ ਕਹਿੰਦੀ ਵੀ ਚੱਲ ਮੰਨਿਆ ਆਉਂਦੇ ਹੁੰਦੇ ਆ, ਫਿਰ ਤੇਰੇ ਯਾਰ ਦੋਸਤ ਆਉਂਦੇ ਆ, ਫਿਰ ਤੂੰ ਕਦੇ ਮੇਰੇ ਤੋਂ ਕੁਛ ਮੰਗਵਾ ਲਿਆ, ਕਦੇ ਕੁਛ ਮੰਗਵਾ ਲਿਆ, ਕਦੇ ਤੂੰ ਕੁੜੀਆਂ ਨੂੰ ਆਵਾਜ਼ ਮਾਰਦਾ, ਵੀ ਇਹ ਠੀਕ ਨਹੀਂ। ਚੱਲ ਇਸ ਗੱਲ ਤੇ ਉਹਨਾਂ ਦਾ ਕਾਫੀ ਬਹਿਸ ਹੁੰਦੀ, ਪਰ ਬਹਿਸ ਦਾ ਕੋਈ ਨਤੀਜਾ ਨਾ ਨਿਕਲਦਾ। ਨਾ ਤਾਂ ਉਹ ਘਰੇ ਬੰਦੇ ਸੱਦਣੋਂ ਹਟਦਾ ਸੀ, ਆਪਣੇ ਫਰੈਂਡ ਸੱਦਣੋਂ ਹਟਦਾ ਸੀ, ਨਾ ਪ੍ਰੀਤੀ ਟੋਕਣੋਂ ਹਟਦੀ ਸੀ। ਇਸੇ ਤਰ੍ਹਾਂ ਚਲੋ ਸਮਾਂ ਗੁਜ਼ਰਦਾ ਗਿਆ। ਪ੍ਰੀਤੀ ਦੀ ਇੱਕ ਵੱਡੀ ਧੀ ਸੀ ਜਿਹਦਾ ਨਾਮ ਜੋਤੀ ਸੀ। ਉਹ 13-14 ਸਾਲ ਦੀ ਹੋ ਜਾਂਦੀ ਆ ਤੇ ਜਦੋਂ ਉਹਦਾ ਪਿਓ ਆਪਦੀ ਧੀ ਜੋਤੀ ਨੂੰ ਆਵਾਜ਼ ਮਾਰਦਾ ਵੀ ਪਾਣੀ ਦੇ ਕੇ ਜਾਈਂ ਜਾਂ ਕੋਈ ਨਮਕੀਨ ਦੇ ਕੇ ਜਾਈਂ, ਬੰਦੇ ਕੋਈ ਉਹਦੇ ਕੋਲ ਬੈਠੇ ਹੁੰਦੇ, ਤਾਂ ਉਹ ਜਾਂਦੀ ਨਾ। ਉਹ ਕਹਿ ਦਿੰਦੀ ਵੀ ਦੇਖ, ਭਾਵੇਂ ਪਾਪਾ ਇਸ ਗੱਲ ਤੇ ਮਾਰਨ, ਕੁੱਟਣ, ਵੱਢ ਦੇਣ, ਪਰ ਮੈਂ ਨਹੀਂ ਜਾਊਂਗੀ। ਉਹ ਸਿਆਣੀ ਸੀ, ਸਮਝ ਜਾਂਦੀ ਸੀ। ਪਰ ਜਿਹੜੀ ਛੋਟੀ ਸੀ, ਉਹ ਨਾ ਥੋੜ੍ਹੀ ਜਿਹੀ ਵੱਧ ਲਾਡਲੀ ਸੀ। ਉਹ ਜੇ ਦੋਨੋਂ ਮਾਵਾਂ ਧੀਆਂ ਨਾ ਜਾਂਦੀਆਂ, ਜੋਤੀ ਤੇ ਪ੍ਰੀਤ ਨਾ ਜਾਂਦੀਆਂ, ਤਾਂ ਆਪ ਵਗ ਜਾਂਦੀ ਉਹ। ਉਹਦਾ ਨਾਮ ਰਾਣੀ ਸੀ। ਤੇ ਉਹ ਜਦੋਂ ਵਗ ਜਾਂਦੀ ਤੇ ਬੰਦੇ ਹੁੰਦੇ ਹਨਾ ਉਹਨਾਂ ਦੇ ਵਿੱਚ ਗੱਲਾਂ ਵੀ ਮਾਰਨ ਬਹਿ ਜਾਂਦੀ। ਤੇ ਇਹ ਗੱਲ ਨਾ ਪ੍ਰੀਤੀ ਨੂੰ ਚੰਗੀ ਨਹੀਂ ਲੱਗਦੀ ਸੀ। ਪ੍ਰੀਤੀ ਕਹਿ ਦਿੰਦੀ ਵੀ ਇਹ ਤਾਂ ਬਾਹਲਾ ਬੋਲਦੀ ਆ, ਵੀ ਬੰਦਿਆਂ 'ਚ ਬਹਿ ਕੇ ਇਸ ਤਰ੍ਹਾਂ ਬੋਲਣਾ। ਉਹ ਆਪਣੀ ਧੀ ਨੂੰ ਝਿੜਕਦੀ ਵੀ ਪਹਿਲਾਂ ਤਾਂ ਤੇਰਾ ਪਿਓ ਇਹੋ ਜਿਹਾ ਕਮਲਾ ਜਿਹੜਾ ਘਰੇ ਬੰਦਿਆਂ ਨੂੰ ਬੁਲਾਉਂਦਾ ਗਾ, ਤੇ ਉੱਤੋਂ ਤੂੰ ਉਹਨਾਂ ਨਾਲ ਕੀ ਗੱਲਾਂ ਮਾਰਦੀ ਆ। ਕਹਿੰਦੀ ਮੰਮੀ, ਹੁਣ ਅੰਕਲ ਹੋਰ ਕੋਈ ਨਾ ਕੋਈ ਗੱਲ ਪੁੱਛਣ ਲੱਗ ਜਾਂਦੇ ਆ, ਕਹਿੰਦੀ ਫਿਰ ਮੈਨੂੰ ਜਵਾਬ ਤਾਂ ਦੇਣਾ ਹੀ ਪੈਂਦਾ। ਉਹ ਕਹਿੰਦੀ ਵੀ ਤੂੰ ਜਾਨੀ ਕਿਉਂ ਆ? ਕਹਿੰਦੀ ਤੁਸੀਂ ਤਾਂ ਨਹੀਂ ਪਾਪਾ ਦੀ ਰਿਸਪੈਕਟ ਕਰਦੇ, ਫਿਰ ਮੈਨੂੰ ਤਾਂ ਜਾਣਾ ਪੈਂਦਾ। ਉਹ ਕਹਿੰਦੀ ਵੀ ਇਹ ਨਹੀਂ ਹੈਗਾ ਵੀ ਅਸੀਂ ਰਿਸਪੈਕਟ ਨਹੀਂ ਕਰਦੇ, ਪਰ ਤੇਰੇ ਪਾਪਾ ਨੂੰ ਸਮਝ ਨਹੀਂ ਆਉਂਦੀ ਗੀ। ਚਲ ਇਸ ਗੱਲ ਤੇ ਕਾਫੀ ਝਗੜਾ ਹੁੰਦਾ ਉਹਨਾਂ ਦਾ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ।
ਇੱਕ ਦਿਨ ਪ੍ਰੀਤੀ ਆਪਣੇ ਘਰ ਵਾਲੇ ਨੂੰ ਆਵਾਜ਼ ਮਾਰਨ ਗਈ। ਉਹਦੀ ਵੱਡੀ ਧੀ ਜੋਤੀ ਦੇ ਦਰਦ ਹੋ ਰਿਹਾ ਸੀ ਤੇ ਉਹ ਬੈਠਕ ਦੇ ਵਿੱਚ ਬੈਠਾ ਆਪਣੇ ਦੋਸਤਾਂ ਨਾਲ ਸ਼ਰਾਬ ਪੀ ਰਿਹਾ ਸੀ। ਜਦੋਂ ਉਹ ਗਈ ਉਹਨੂੰ ਬੁਲਾਉਣ ਹਨਾ ਵੀ ਦਰਦ ਜ਼ਿਆਦਾ ਹੋ ਰਿਹਾ, ਡਾਕਟਰ ਦੇ ਲੈ ਕੇ ਜਾਣਾ, ਤਾਂ ਜਿਹੜੇ ਉਹਦੇ ਦੋਸਤ ਸੀਗੇ ਉਹ ਨਾ ਉਹਨੂੰ ਕਈ ਗੱਲਾਂ ਗਲਤ ਬੋਲੇ ਤੇ ਪ੍ਰੀਤੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ ਉਹਨੇ ਰੌਲਾ ਪਾਉਣਾ ਠੀਕ ਨਾ ਸਮਝਿਆ ਵੀ ਇੱਜ਼ਤ ਆਪਦੀ ਵੀ ਨਿਲਾਮ ਹੁੰਦੀ ਆ। ਚਲੋ ਉਹ ਮਾੜਾ ਚੰਗਾ ਬੋਲੇ ਤੇ ਉਹ ਸੁਣ ਕੇ ਆ ਗਈ। ਉਸ ਤੋਂ ਬਾਅਦ ਉਹ ਆਪਣੀ ਗੁਆਂਢਣ ਚਾਚੀ ਨੂੰ ਆਵਾਜ਼ ਮਾਰਦੀ ਆ, ਉਹਨੂੰ ਕਹਿੰਦੀ ਵੀ ਮੇਰੀ ਕੁੜੀ ਦੇ ਦਰਦ ਹੋਈ ਜਾਂਦਾ, ਵੀ ਡਾਕਟਰ ਦੇ ਲੈ ਕੇ ਜਾਣਾ। ਤੇ ਉਹ ਜਿਹੜੀ ਗੁਆਂਢਣ ਆ ਉਹ ਕਹਿੰਦੀ ਵੀ ਇਹਨੂੰ ਸ਼ਰਮ ਨਾ ਆਈ ਤੇਰੇ ਬੰਦੇ ਨੂੰ, ਵੀ ਇਹਨੂੰ ਮੈਂ 20 ਵਾਰੀ ਗੱਲੀਂ ਗੱਲੀਂ ਸਮਝਾਇਆ ਵੀ ਬੇਗਾਨੇ ਬੰਦੇ ਘਰੇ ਨਾ ਵਾੜਿਆ ਕਰ, ਤੇ ਕਹਿੰਦੀ ਗਿਆ ਨੀ ਗਾ। ਉਹ ਕਹਿੰਦੀ ਵੀ ਜਾਵੇ ਤਾਂ ਫੇਰ ਨਾ ਜੇ ਸੁਰਤ ਹੋਵੇ, ਬੇਸੁਰਤ ਹੋਇਆ ਪਿਆ ਗਾ, ਤੇ ਉਹ ਦੂਜੇ ਮੈਨੂੰ ਸੌ ਕੁਛ ਬੋਲਦੇ ਆ। ਉਹ ਕਹਿੰਦੀ ਵੀ ਚਾਚੀ ਮੈਂ ਇਹਨਾਂ ਦਾ ਕੀ ਹੱਲ ਕਰਾਂ? ਉਹ ਕਹਿੰਦੀ ਹੱਲ ਤਾਂ ਫਿਰ ਤੇਰੇ ਕੋਲੇ ਇੱਕੋ ਹੀ ਆ। ਕਹਿੰਦੀ ਕੋਈ ਨਾ, ਕੱਲ੍ਹ ਨੂੰ ਮੈਂ ਕਰਾਊਂ ਹੱਲ। ਚਲੋ ਉਦੋਂ ਤਾਂ ਉਹ ਕੁੜੀ ਨੂੰ ਦਵਾਈ ਦਵੂਈ ਦੇ ਕੇ ਪਾ ਦਿੰਦੀ ਆ ਤੇ ਅਗਲੇ ਦਿਨ ਜਦੋਂ ਬੰਦੇ ਆਉਂਦੇ ਆ, ਅਗਲੇ ਦਿਨ ਉਹਨੇ ਚਾਚੀ ਨੂੰ ਦਿਨੇ ਬੁਲਾ ਲਿਆ। ਉਹ ਕਹਿੰਦੀ ਵੀ ਚਾਚੀ ਇਹਨੂੰ ਸਮਝਾ। ਉਹ ਕਹਿੰਦੀ ਵੀ ਪੁੱਤ ਤੇਰੀਆਂ ਮੁਟਿਆਰਾਂ ਧੀਆਂ ਨੇ, ਵੀ ਇਹਦੀ ਵੀ ਕੋਈ ਵੱਡੀ ਉਮਰ ਨਹੀਂ, ਵੀ ਕੱਲ੍ਹ ਨੂੰ ਅਗਲਾ ਬੰਦੇ ਆ ਬੇਗਾਨੇ ਜਿਹੜੇ, ਉਹਨਾਂ ਦੀ ਨਿਗਾਹ ਸਹੀ ਨਹੀਂ ਹੁੰਦੀ, ਤੂੰ ਨਾ ਐਂ ਕਰ। ਤੇ ਉਹ ਕਹਿ ਦਿੰਦਾ ਵੀ ਇਹ ਨਾ ਜਾਣ ਮਾਵਾਂ ਧੀਆਂ, ਵੱਡੀਆਂ ਤਾਂ ਮੇਰੇ ਆਖੇ ਨਹੀਂ ਲੱਗਦੀ, ਵੱਡੀ ਧੀ ਨਹੀਂ ਲੱਗਦੀ, ਤੇ ਆਹ ਛੋਟੀ ਮੇਰੀ ਧੀ ਹੈਗੀ ਆ, ਇਹ ਫੜਾ ਦਿੰਦੀ ਆ ਜਿਹੜੀ ਸਮਾਨ ਦੀ ਲੋੜ ਹੁੰਦੀ ਆ। ਉਹ ਕਹਿੰਦੀ ਸਮਾਨ ਨੂੰ ਕਿਹੜਾ ਵੀ ਇੱਥੇ ਅਹਾਤਾ ਖੁੱਲ੍ਹਿਆ ਵੀ ਤੂੰ ਕੁੜੀ ਨੂੰ ਤੋਰੀ ਫਿਰਦਾ। ਚਲੋ ਗੱਲ ਨਾ ਸਮਝਦਾ। ਤੇ ਅਗਲੇ ਦਿਨ ਫੇਰ ਹਨਾ ਉਹ ਚਾਚੀ ਕਹਿੰਦੀ ਵੀ ਮੈਂ ਆਊਂ, ਵੀ ਤੂੰ ਜਾਈਂ ਕੁਛ ਲੈ ਕੇ ਉਹਨਾਂ ਵਾਸਤੇ ਖਾਣ ਪੀਣ ਨੂੰ, ਜੇ ਕੋਈ ਕੁਛ ਬੋਲਿਆ ਨਾ ਵੀ ਆਪਾਂ ਕਰਾਂਗੀਆਂ ਲੋਟ। ਚਲੋ ਭਈ ਅਗਲੇ ਦਿਨ ਚਾਚੀ ਸੀ ਜਿਹੜੀ ਉਹ ਆ ਗਈ ਤੇ ਉਹੀ ਗੱਲ, ਉਹ ਬੰਦੇ ਨੂੰ ਤਾਂ ਹੁਣ ਆਦਤ ਬਣੀ ਹੋਈ ਸੀ ਵੀ ਪਾਣੀ ਦੇ ਜੋ, ਨਮਕੀਨ ਦੇ ਜੋ। ਜਦੋਂ ਪ੍ਰੀਤੀ ਪਾਣੀ ਲੈ ਕੇ ਗਈ ਤਾਂ ਉਹ ਬੰਦੇ ਆ ਜਿਹੜੇ ਉਹ ਫਿਰ ਮਸਕਰੀਆਂ ਕਰਨ ਲੱਗ ਗਏ। ਤੇ ਉਹਨੇ ਚਾਚੀ ਨੇ ਕਿਹਾ ਹੋਇਆ ਸੀ ਵੀ ਜੇ ਕੁਛ ਬੋਲੇ ਤਾਂ ਤੂੰ ਮਤਲਬ ਖੰਗੂਰਾ ਮਾਰਦੀਂ। ਉਹਨੇ ਖੰਗੂਰਾ ਮਾਰਤਾ ਤੇ ਚਾਚੀ ਨਾ ਜਿਹੜੀ ਉਹ ਖੁੰਡੀ ਲੈ ਕੇ ਆ ਗਈ। ਉਹਨੇ ਦੋ ਦੋ ਮਾਰੀਆਂ ਗਿੱਟਿਆਂ ਤੇ, ਕਹਿੰਦੀ ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਦੀਆਂ ਤੀਵੀਆਂ ਤੁਹਾਡੇ ਘਰੇ ਨੇ, ਤੁਸੀਂ ਆਪਦੀਆਂ ਤੀਵੀਆਂ ਨੂੰ ਬੋਲ ਲਓ। ਇਹਦਾ ਬੰਦਾ ਮਾੜਾ ਜੇ ਤੁਹਾਨੂੰ ਲਿਆ ਕੇ ਬਿਠਾਉਂਦਾ ਤੇ ਤੁਸੀਂ ਬੋਲਦੇ ਹੋ? ਚਲ ਭਈ ਉਹਨੇ ਲਾਈਆਂ ਤੇ ਨਾਲ ਹੀ ਉਹਦੇ ਘਰ ਵਾਲੇ ਦੇ ਵੀ ਲਾਈ ਇੱਕ ਖੁੰਡੀ। ਉਹਨੂੰ ਕਹਿੰਦੀ ਵੀ ਤੈਨੂੰ ਸ਼ਰਮ ਚਾਹੀਦੀ ਆ, ਰੋਜ਼-ਰੋਜ਼ ਦਾ ਤਮਾਸ਼ਾ ਬਣਾ ਰੱਖਿਆ ਗਾ। ਚਲੋ ਜਿਹੜੇ ਉਹ ਨੇ ਉਹ ਤਾਂ ਖਾ ਕੇ ਖੁੰਡੀਆਂ ਤੁਰ ਗਏ ਤੇ ਉਹਦੇ ਘਰ ਵਾਲਾ ਆਕੜ ਕੇ ਜੇ ਬੋਲ ਕੇ ਜੇ ਪੈ ਗਿਆ। ਚਲ ਤੇ ਅਗਲੇ ਦਿਨ ਸਵੇਰੇ ਜਦੋਂ ਉੱਠਿਆ ਤੇ ਹੁਣ ਪਤਾ ਤਾਂ ਹੁੰਦਾ ਹੀ ਆ ਵੀ ਰਾਤ ਕੀ ਹੋਇਆ ਸੀ, ਪਰ ਸ਼ਰਮ ਦਾ ਮਾਰਾ ਬੋਲਿਆ ਨਾ ਕੁਝ। ਤੇ ਅਗਲੇ ਦਿਨ ਚਾਚੀ ਆ ਗਈ। ਚਾਚੀ ਕਹਿੰਦੀ ਵੀ ਅੱਜ ਤੋਂ ਬਾਅਦ ਜੇ ਕੋਈ ਬੰਦਾ ਇਸ ਘਰੇ ਵੜਿਆ ਤੁਹਾਡੇ ਤਾਂ ਵੀ ਭਾਵੇਂ ਮੈਨੂੰ ਚੰਗੀ ਕਹਿ ਮਾੜੀ ਕਹਿ, ਪਰ ਮੈਂ ਨਹੀਂ ਵੜਨ ਦਿੰਦੀ। ਤੇ ਚਲੋ ਪ੍ਰੀਤੀ ਨਾ ਉਸ ਚਾਚੀ ਦਾ ਵਧੀਆ ਧੰਨਵਾਦ ਕਰਦੀ ਆ, ਕਹਿੰਦੀ ਚਾਚੀ ਕੋਈ ਆਪਦਾ ਨਹੀਂ ਖੜਦਾ ਨਾਲ ਵੀ ਤੂੰ ਖੜੀ, ਵੀ ਇਹਨੂੰ ਮੈਂ ਪਿਆਰ ਨਾਲ ਸਮਝਾ ਸਮਝਾ ਥੱਕ ਗਈ ਸੀ।
ਤੇ ਚਲੋ ਇਸੇ ਤਰ੍ਹਾਂ ਹੀ ਸਮਾਂ ਗੁਜ਼ਰਦਾ, ਪ੍ਰੀਤੀ ਦੇ ਘਰ ਵਾਲਾ ਕਾਫੀ ਸੁਧਰ ਜਾਂਦਾ। ਸ਼ਰਾਬ ਤਾਂ ਉਹ ਰੋਜ਼ ਪੀਂਦਾ ਹੀ ਆ, ਪਰ ਹੁਣ ਉਹ ਕਿਸੇ ਨੂੰ ਬੁਲਾਉਂਦਾ ਨਹੀਂ ਸੀ ਘਰੇ ਆਪਦੀ। ਸ਼ਰਾਬ ਪੀਂਦਾ, ਦੋ ਪੈਗ ਜਿਹੜੇ ਲਾਉਣੇ ਹੁੰਦੇ ਲਾ ਕੇ ਰੋਟੀ ਖਾ ਕੇ ਸੌਂ ਜਾਂਦਾ। 2-4 ਸਾਲ ਗੁਜ਼ਰੇ ਤੇ ਪ੍ਰੀਤੀ ਦੇ ਘਰ ਵਾਲਾ ਅਚਾਨਕ ਆ ਜਿਹੜਾ ਬਿਮਾਰ ਹੋ ਜਾਂਦਾ। ਬਿਮਾਰ ਹੁੰਦਾ ਤੇ 3-4 ਦਿਨਾਂ ਦੇ ਵਿੱਚ ਹੀ ਉਹਦੀ ਮੌਤ ਹੋ ਜਾਂਦੀ ਆ। ਪ੍ਰੀਤੀ ਬੜਾ ਆਪਣੀ ਮਾੜੀ ਕਿਸਮਤ ਨੂੰ ਰੋਂਦੀ ਆ, ਹਨਾ। ਤੇ ਇਸੇ ਤਰ੍ਹਾਂ ਹਨਾ ਉਹਦੀਆਂ ਅੰਤਮ ਰਸਮਾਂ ਜਿਹੜੀਆਂ ਕਰ ਦਿੱਤੀਆਂ ਜਾਂਦੀਆਂ, ਹੁਣ ਕਰ ਨਹੀਂ ਸੀ ਕੁਛ ਸਕਦੇ। ਤੇ ਉਸ ਤੋਂ ਬਾਅਦ ਪ੍ਰੀਤੀ ਆਪਣੀਆਂ ਦੋਨਾਂ ਧੀਆਂ ਨੂੰ ਸਮਝਾਉਂਦੀ ਆ ਵੀ ਦੇਖੋ ਪੁੱਤ, ਵੀ ਮੇਰੀ ਵੀ ਕੋਈ ਬਹੁਤੀ ਵੱਡੀ ਉਮਰ ਨਹੀਂ, 40-42 ਸਾਲ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਵੀ ਮੁਟਿਆਰਾਂ ਹੁੰਦੀਆਂ ਜਾਂਦੀਆਂ ਹੋ, ਆਪਾਂ ਤਿੰਨੇ ਬੁੜੀਆਂ ਰਹਿ ਗਈਆਂ, ਲੋਕ ਆਪਾਂ ਨੂੰ ਤਕਾਉਣਗੇ, ਚੰਗੀ ਮਾੜੀ ਨਿਗਾਹ ਰੱਖਣਗੇ, ਵੀ ਆਪਣੇ ਜਿਹੜਾ ਕੰਮ 'ਤੇ ਫੋਕਸ ਕਰਨਾ, ਵੀ ਕਿਸੇ ਨਾਲ ਫਾਲਤੂ ਬੋਲਣਾ ਨਹੀਂ ਹੈਗਾ। ਉਹਦੀ ਵੱਡੀ ਧੀ ਜੋਤੀ ਬਹੁਤ ਸਿਆਣੀ ਸੀ, ਉਹਨੂੰ ਜਿਵੇਂ ਉਹਦੀ ਮਾਂ ਕਹਿ ਦਿੰਦੀ ਉਵੇਂ ਹੀ ਕਰਦੀ, ਪਰ ਛੋਟੀ ਸੀ ਜਿਹੜੀ ਰਾਣੀ, ਉਹ ਘੱਟ ਗੱਲ ਸੁਣਦੀ ਸੀਗੀ। ਚਲੋ ਵੱਡੀ ਕੁੜੀ ਆ ਜਿਹੜੀ, ਉਹਦੇ ਵਾਸਤੇ ਰਿਸ਼ਤਾ ਆਉਂਦਾ ਤੇ ਉਹ ਆਪਣੀ ਧੀ ਦਾ ਰਿਸ਼ਤਾ ਕਰ ਦਿੰਦੀ ਆ ਤੇ ਵਿਆਹ ਵੀ ਹੋ ਜਾਂਦਾ। ਹੁਣ ਉਹਨੂੰ ਐ ਹੁੰਦਾ ਵੀ ਚੱਲ ਮੇਰੀ ਧੀ ਵੱਡੀ ਸਿਆਣੀ ਸੀ ਹਨਾ, ਸੈੱਟ ਹੋ ਗਈ, ਉਹ ਤਾਂ ਵੀ ਰਹਿ ਗਈ ਛੋਟੀ। ਛੋਟੀ ਚਲੋ ਪੜ੍ਹਦੀ ਆ, ਪੜ੍ਹ ਲੈਂਦੀ ਆ, ਉਹ ਗ੍ਰੈਜੂਏਸ਼ਨ ਕਰ ਲੈਂਦੀ ਆ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਨੂੰ ਵੀ ਜਦੋਂ ਰਿਸ਼ਤਾ ਆਉਂਦਾ, ਉਹਦਾ ਵੀ ਵਿਆਹ ਕਰ ਦਿੰਦੀ ਆ। ਹੁਣ ਪੇਕੀ ਵੀ ਉਹ ਜ਼ਿਆਦਾ ਲਾਡਲੀ ਰੱਖੀ ਹੋਈ ਸੀ, ਸਹੁਰੇ ਘਰ ਜਾ ਕੇ ਉਹ ਥੋੜ੍ਹਾ ਜਿਹਾ ਟਾਈਮ ਤਾਂ ਠੀਕ ਰਹਿੰਦੀ ਆ, ਉਸ ਤੋਂ ਬਾਅਦ ਉਹ ਤਾਂ ਫੋਨ 'ਤੇ ਆਪਣੀ ਮੰਮੀ ਕੋਲੇ ਕਦੇ ਸੱਸ ਦੀਆਂ ਸ਼ਿਕਾਇਤਾਂ, ਕਦੇ ਨਣਦ ਦੀਆਂ ਸ਼ਿਕਾਇਤਾਂ, ਕਦੇ ਦਰਾਣੀ ਦੀਆਂ ਤੇ ਕਦੇ ਜਠਾਣੀ ਦੀਆਂ। ਸਾਂਝਾ ਪਰਿਵਾਰ ਸੀ ਉਹਨਾਂ ਦਾ। ਤੇ ਪ੍ਰੀਤੀ ਸੋਚਦੀ ਵੀ ਗੱਲ ਤਾਂ ਉਹੀ ਹੋ ਗਈ ਵੀ ਮੈਨੂੰ ਇਹਦਾ ਇਹੀ ਲੱਗਦਾ ਹੁੰਦਾ ਸੀ ਵੀ ਇਹਨੇ ਕਿਹੜਾ ਕੱਟਣਾ ਗਾ ਸਹੁਰਿਆਂ ਦੇ ਵਿੱਚ। ਚੱਲ ਜਦੋਂ ਉਹ ਸ਼ਿਕਾਇਤਾਂ ਲਾਉਣੋਂ ਨਾ ਹਟੀ ਤਾਂ ਉਹ ਆਪਣੀ ਕੁੜਮਣੀ ਨੂੰ ਫੋਨ ਕਰ ਦਿੰਦੀ ਆ। ਉਹਨੂੰ ਕਹਿੰਦੀ ਕਿ ਭੈਣ ਜੀ, ਮੇਰੀ ਧੀ ਪੜ੍ਹੀ ਲਿਖੀ ਆ, ਵੀ ਘਰ ਦੇ ਵਿੱਚ ਹਨਾ ਤੇਰੇ ਦੋ ਨੂੰਹਾਂ ਹੋਰ ਨੇ, ਤੇ ਤੁਸੀਂ ਐਂ ਕਰੋ ਇਹਨੂੰ ਨੌਕਰੀ 'ਤੇ ਲਾ ਦਿਓ। ਤਾਂ ਉਹਦੀ ਸੱਸ ਕਹਿੰਦੀ ਵੀ ਠੀਕ ਹੈ, ਮੇਰਾ ਮੁੰਡਾ ਵੀ ਨੌਕਰੀ 'ਤੇ ਜਾਂਦਾ, ਚੱਲ ਗੱਲ ਵੀ ਸਹੀ ਆ, ਵੀ ਐਵੇਂ ਇੱਥੇ ਸ਼ਰੀਕਾ ਕਰਦੀਆਂ ਰਹਿੰਦੀਆਂ ਇੱਕ ਦੂਜੀ ਦਾ। ਚੱਲ ਭਈ ਉਹਨੂੰ ਨੌਕਰੀ 'ਤੇ ਲਾ ਦਿੰਦੇ ਆ, ਡਿਊਟੀ ਕਰਨ ਜਾਂਦੀ ਆ ਉਹ ਪ੍ਰਾਈਵੇਟ ਸਕੂਲ ਦੇ ਵਿੱਚ, ਉਹ ਇੱਕ ਟੀਚਰ ਲੱਗ ਜਾਂਦੀ ਆ। 7-8 ਹਜ਼ਾਰ ਉਹਦੀ ਤਨਖਾਹ ਹੁੰਦੀ ਆ। ਚੱਲ ਤਨਖਾਹ ਤੱਕ ਨਹੀਂ ਸੀ ਇੰਨਾ ਮਤਲਬ, ਤੇ ਉਹ ਆਪਣੇ ਜਵਾਈ ਨੂੰ ਵੀ ਇਹੀ ਕਹਿੰਦੀ ਰਹਿੰਦੀ ਵੀ ਇਹ ਇੱਥੇ ਜ਼ਿਆਦਾ ਲਾਡਲੀ ਰੱਖੀ ਆ ਹਨਾ, ਤੇ ਵੀ ਜੇ ਇਹ ਕੁਛ ਜ਼ਿਆਦਾ ਕਰਦੀ ਆ ਤੰਗ ਤਾਂ ਕੋਈ ਗੱਲ ਨਹੀਂ, ਝਿੜਕ ਦਿਆ ਕਰ, ਵੀ ਮੇਰੇ ਵੱਲੋਂ ਕੋਈ ਲਾਂਭਾ ਨਹੀਂ ਆਊਗਾ। ਤੇ ਉਹ ਆਪ ਵੀ ਉਹਨੂੰ ਸਾਰਾ ਦਿਨ ਸਮਝਾਉਂਦੀ ਰਹਿੰਦੀ। ਚੱਲ ਭਈ ਉਹ ਨੌਕਰੀ ਕਰਦੀ ਆ ਤੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ 2-4 ਸਾਲ ਤੇ ਉਹਦੇ ਇੱਕ ਬੇਟਾ ਹੋ ਜਾਂਦਾ। ਉਸ ਤੋਂ ਬਾਅਦ ਉਹਦੀਆਂ ਫੇਰ ਸ਼ਿਕਾਇਤਾਂ ਆਉਂਦੀਆਂ ਵੀ ਮੇਰੇ ਮੁੰਡੇ ਨੂੰ ਨਹੀਂ ਰੱਖਦੀਆਂ ਇਹ, ਮੇਰੇ ਮੁੰਡੇ ਨੂੰ ਨਵ੍ਹਾਉਂਦੀਆਂ ਨਹੀਂ, ਐਂ ਨਹੀਂ ਕਰਦੀਆਂ। ਤੇ ਉਹਦੀ ਸੱਸ ਕੀ ਕਰਦੀ ਆ ਰਾਣੀ ਦੀ, ਉਹਨੂੰ ਅੱਡ ਕਰ ਦਿੰਦੀ ਆ। ਨਾ ਚਾਹੁੰਦੇ ਹੋਏ ਵੀ ਉਹਨੂੰ ਅੱਡ ਕਰਨਾ ਪਿਆ। ਤੇ ਮੁੜ ਕੇ ਰਾਣੀ ਕਹਿੰਦੀ ਆ ਵੀ ਮੇਰਾ ਜਵਾਕ ਕੌਣ ਸਾਂਭੂ, ਤੇ ਉਹ ਆਪਣੀ ਮਾਂ ਦੇ, ਜਿੱਥੇ ਉਹਦੀ ਮਾਂ ਰਹਿੰਦੀ ਸੀ, ਉੱਥੇ ਨੇੜੇ ਘਰ ਲੈ ਲੈਂਦੀ ਆ।
ਉੱਥੇ ਨੇੜੇ ਘਰ ਲੈ ਕੇ ਉੱਥੋਂ ਦੋਨੇ ਜੀ ਡਿਊਟੀ 'ਤੇ ਜਾਂਦੇ ਆ ਅਤੇ ਆਪਣਾ ਮੁੰਡਾ ਜਿਹੜਾ ਉਹ ਆਪਦੀ ਮਾਂ ਕੋਲ ਛੱਡ ਜਾਂਦੀ ਆ। ਚਲੋ ਉਹਦੀ ਮਾਂ ਦਾ ਹੁਣ ਦੋਹਤਾ ਸੀ, ਉਹ ਰੱਖ ਲੈਂਦੀ ਆ, ਨਾਲੇ ਉਹਦਾ ਜੀਅ ਲੱਗਿਆ ਰਹਿੰਦਾ। ਸਮਾਂ ਗੁਜ਼ਰਦਾ ਅਤੇ ਰਾਣੀ ਤਾਂ ਆਪਣੇ ਬੱਚੇ ਵੱਲੋਂ ਬਿਲਕੁਲ ਕੇਅਰਲੈਸ ਹੋ ਜਾਂਦੀ ਆ। ਅਤੇ ਰਾਣੀ ਦੇ ਘਰ ਵਾਲਾ ਆਪਣੀ ਸੱਸ ਨੂੰ ਕਹਿੰਦਾ ਵੀ ਮੰਮੀ, ਵੀ ਨਾ ਤਾਂ ਇਹ ਮੇਰੀ ਬਾਤ ਪੁੱਛਦੀ ਆ, ਡਿਊਟੀ ਕਰਕੇ ਆ ਜਾਂਦੀ ਆ ਅਤੇ ਕੰਮ ਵਾਲੀ ਲੱਗੀ ਹੋਈ ਆ, ਰੋਟੀ ਪਾਣੀ ਵੀ ਨਹੀਂ ਫੜਾਉਂਦੀ, ਇਹ ਤਾਂ ਕੰਮ ਵਾਲੀ ਬਣਾ ਕੇ ਜਾਂਦੀ ਆ, ਵੀ ਇਹ ਪੱਕਿਆ ਪਕਾਇਆ ਵੀ ਨਹੀਂ ਫੜਾਉਂਦੀ। ਚੱਲ ਨਾ ਫੜਾਵੇ, ਵੀ ਇਕੱਠੇ ਰਲ ਕੇ ਖਾ ਲਈਏ, ਵੀ ਇਹ ਤਾਂ ਗੱਲ ਹੀ ਨਹੀਂ ਗੋਲਦੀ ਮੇਰੀ, ਅਤੇ ਨਾ ਇਹ ਕੋਈ ਬੱਚੇ ਦਾ ਧਿਆਨ ਦਿੰਦੀ ਆ। ਉਹ ਕਹਿੰਦੀ ਵੀ ਲੱਗਦਾ ਤਾਂ ਮੈਨੂੰ ਵੀ ਐਂ ਆ। ਉਹ ਕਹਿੰਦੀ ਵੀ ਚੱਲ ਕੋਈ ਨਾ, ਮੈਂ ਇਹਨੂੰ ਸਮਝਾਉਂਗੀ। ਉਹ ਆਪਣੀ ਧੀ ਨੂੰ ਕਹਿੰਦੀ ਵੀ ਪੁੱਤ, ਐਂ ਟਾਈਮ ਪਾਸ ਨਹੀਂ ਹੁੰਦਾ ਹੁੰਦਾ, ਪਹਿਲਾਂ ਤੂੰ ਸਾਂਝੇ ਪਰਿਵਾਰ 'ਚ ਸੀ, ਦੇਖ ਤੇਰਾ ਜਵਾਕ ਸਾਂਝੇ ਪਰਿਵਾਰ 'ਚ ਪਲ ਜਾਂਦਾ, ਕੁਛ ਬਣ ਜਾਂਦਾ, ਜਦੋਂ ਤੂੰ ਨਹੀਂ ਟਿਕੀ ਅਗਲੇ ਨੇ ਅੱਡ ਕਰਤਾ, ਵੀ ਇਸ ਤਰ੍ਹਾਂ ਜ਼ਿੰਦਗੀ ਨਹੀਂ ਲੰਘਦੀ, ਵੀ ਹੁਣ ਤੂੰ ਜਵਾਈ ਨਾਲ ਵੀ ਨਹੀਂ ਕੱਟਦੀ। ਚਲੋ ਉਹ ਗੱਲ ਅਣਗੌਲੀ ਕਰ ਦਿੰਦੀ ਆ। ਅਤੇ ਚਲ ਉਹਦਾ ਮੁੰਡਾ ਨਾ ਜਦੋਂ ਸਾਲ ਦਾ ਹੁੰਦਾ, ਮੁੰਡੇ ਦਾ ਜਨਮ ਦਿਨ ਹੁੰਦਾ। ਮੁੰਡੇ ਦੇ ਜਨਮ ਦਿਨ 'ਤੇ ਹੁਣ ਰਾਣੀ ਦੇ ਘਰ ਵਾਲਾ ਆਪਦੇ ਘਰਦਿਆਂ ਨੂੰ ਸੱਦਦਾ ਅਤੇ ਰਾਣੀ ਦਾ ਵੀ ਸਾਰਾ ਸਟਾਫ ਆਉਂਦਾ, ਉੱਧਰੋਂ ਉਹਦੇ ਘਰ ਵਾਲੇ ਦਾ ਸਟਾਫ ਆਉਂਦਾ। ਵਧੀਆ ਪਾਰਟੀ ਰੱਖਦੇ ਆ ਉਹ ਜਨਮ ਦਿਨ ਦੀ। ਜਦੋਂ ਵਧੀਆ ਪਾਰਟੀ ਹੁੰਦੀ ਹੈ ਅਤੇ ਮੁੰਡੇ ਦੀ ਨਾਨੀ ਵੀ ਹੁੰਦੀ ਆ। ਚਲੋ ਸਾਰੇ ਰਿਸ਼ਤੇਦਾਰ ਆਉਂਦੇ ਆ, ਕੋਈ ਗਿਫਟ ਲੈ ਕੇ ਆਇਆ, ਕੋਈ ਸ਼ਗਨ ਲੈ ਕੇ ਆਇਆ, ਸਾਰਿਆਂ ਨੇ ਖਾਧਾ ਪੀਤਾ ਅਤੇ ਚਲੇ ਗਏ। ਜਦੋਂ ਸਾਰੇ ਜਣੇ ਚਲੇ ਗਏ ਤਾਂ ਰਾਣੀ ਦੇ ਸਕੂਲ ਦਾ ਇੱਕ ਅਧਿਆਪਕ ਆ, ਉਹ ਰਹਿ ਜਾਂਦਾ। ਚੱਲ ਜਦੋਂ ਉਹ ਵੀ ਜਾਣ ਲੱਗਦਾ ਤਾਂ ਰਾਣੀ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਚੱਲ ਇਹਨੂੰ ਤੋਰ ਕੇ ਆਈਏ। ਅਤੇ ਰਾਣੀ ਦੀ ਮਾਂ ਦਾ ਧਿਆਨ ਰਾਣੀ 'ਚ ਹੁੰਦਾ। ਚੱਲ ਉਹ ਪੌੜੀਆਂ ਚੜ੍ਹ ਜਾਂਦੀ ਆ, ਰਾਣੀ ਦੀ ਮਾਂ ਛੱਤ 'ਤੇ ਖੜ੍ਹ ਜਾਂਦੀ ਹੈਗੀ ਦੋਹਤੇ ਨੂੰ ਲੈ ਕੇ। ਅਤੇ ਉਹ ਕੁੜੀ ਉਹਦੀ ਅਤੇ ਉਹਦਾ ਜਵਾਈ ਉਹਦੇ ਨਾਲ ਦੇ ਜਿਹੜਾ ਟੀਚਰ ਸੀ ਉਹਨੂੰ ਤੋਰਨ ਗਏ ਅਤੇ ਗੇਟ 'ਤੇ ਜਾ ਕੇ ਜਿਹੜੀ ਰਾਣੀ ਆ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਕੋਈ ਇਸ਼ਾਰਾ ਕਰਦੀ ਆ। ਹੁਣ ਉਹਨੂੰ ਉੱਪਰ ਕੋਠੇ 'ਤੇ ਖੜ੍ਹੀ ਨੂੰ ਸੁਣਿਆ ਤਾਂ ਹੈ ਨਹੀਂ, ਪਰ ਉਹ ਦੇਖ ਰਹੀ ਸੀ। ਚਲ ਉਹ ਅੰਦਰ ਚਲਿਆ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਉਹ ਟੀਚਰ ਹੁੰਦਾ ਅਤੇ ਉਹ ਉਹਦੇ ਨਾਲ ਮਜ਼ਾਕ ਕਰਦਾ ਇੱਕ ਦੂਜੇ ਨੂੰ, ਮਤਲਬ ਐਂ ਹੱਥ ਜੇ ਮਾਰ ਮਾਰ ਕੇ। ਅਤੇ ਇਹ ਗੱਲ ਰਾਣੀ ਦੀ ਮਾਂ ਨੂੰ ਚੰਗੀ ਨਾ ਲੱਗੀ ਅਤੇ ਉਹ ਚੱਲ ਖੜ੍ਹੀ ਰਹਿੰਦੀ ਹੈਗੀ। ਰਾਣੀ ਨੂੰ ਇਹ ਪਤਾ ਨਹੀਂ ਸੀ ਵੀ ਮੇਰੀ ਮਾਂ ਛੱਤ 'ਤੇ ਖੜ੍ਹੀ ਹੈਗੀ। ਚੱਲ ਉਸ ਤੋਂ ਬਾਅਦ ਰਾਣੀ ਦੇ ਘਰ ਵਾਲਾ ਜਿਹੜਾ ਉਹ ਡੱਬਾ ਲੈ ਕੇ ਆਉਂਦਾ, ਉਹਨੂੰ ਫੜਾਉਂਦਾ ਅਤੇ ਉਹ ਗੱਡੀ 'ਚ ਬਹਿ ਕੇ ਚਲਿਆ ਜਾਂਦਾ। ਰਾਣੀ ਦੀ ਮਾਂ ਸੋਚਦੀ ਆ ਵੀ ਸਾਰਿਆਂ ਨੂੰ ਹੈ ਨਾ ਮਤਲਬ ਬੁਲਾਇਆ ਸੀ, ਸਾਰਿਆਂ ਨੂੰ ਡੱਬੇ ਦਿੱਤੇ, ਸਾਰਿਆਂ ਨੂੰ ਘਰੋਂ ਤੋਰਿਆ, ਵੀ ਇਹ ਕਿਹੜਾ ਕੋਈ ਸਪੈਸ਼ਲ ਸੀਗਾ ਜਿਹਨੂੰ ਐਂ ਤੋਰਨ ਗਈ। ਉਹਨੂੰ ਥੋੜ੍ਹਾ ਜਿਹਾ ਸ਼ੱਕ ਜਿਹਾ ਹੋਇਆ। ਚੱਲ ਉਹ ਸੋਚਦੀ ਆ ਵੀ ਕਈ ਵਾਰੀ ਅੱਖੀਂ ਦੇਖਿਆ ਨਾ ਸਹੀ ਨਹੀਂ ਹੁੰਦਾ, ਵੀ ਇਸ ਗੱਲ ਨੂੰ ਇੱਥੇ ਹੀ ਹਜੇ ਟਿਕਾ ਲੈਣਾ ਚਾਹੀਦਾ। ਪਰ ਉਹ ਧਿਆਨ ਰੱਖਦੀ ਆ, ਉਹਨੂੰ ਐਂ ਲੱਗਦਾ ਵੀ ਇਹ ਆਪਣੇ ਘਰ ਵਾਲੇ ਵੱਲੋਂ ਵੀ ਕੇਅਰਲੈਸ ਆ, ਮੁੰਡੇ ਵੱਲੋਂ ਵੀ, ਕਿਤੇ ਕੋਈ ਗੱਲ ਹੋਰ ਤਾਂ ਨਹੀਂ। ਅਤੇ ਉਹ ਸੋਚਦੀ ਆ ਵੀ ਮੈਂ ਇਹਦੀ ਨਿਗਾਹ ਰੱਖਾਂ। ਚਲੋ ਉਹ ਨਾ ਜਦੋਂ ਸਕੂਲ ਜਾਂਦੀ, ਕਈ ਵਾਰੀ ਛੁੱਟੀ ਟਾਈਮ 'ਤੇ ਹੋ ਜਾਂਦੀ ਅਤੇ ਉਹ ਆਪਦੀ ਮਾਂ ਨੂੰ ਫੋਨ ਕਰ ਦਿੰਦੀ ਵੀ ਮੈਂ ਥੋੜ੍ਹਾ ਲੇਟ ਆਊਂਗੀ ਜਾਂ ਛੁੱਟੀ ਵਾਲੇ ਦਿਨ ਵੀ ਮੈਂ ਜਾ ਕੇ ਆਉਣਾ। ਜਦੋਂ ਉਹ ਛੁੱਟੀ ਵਾਲੇ ਦਿਨ ਆਪਦੇ ਮੁੰਡੇ ਨੂੰ ਆਪਣੀ ਮਾਂ ਕੋਲ ਛੱਡ ਕੇ ਜਾਂਦੀ ਅਤੇ ਉਹ ਨਾ ਉਹਦੀ ਮਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕਰਤਾ। ਉਹਨੇ ਬਹੁਤ ਵਾਰ ਉਸੇ ਟੀਚਰ ਦੇ ਨਾਲ ਉਹਨੂੰ ਵੇਖਿਆ।
ਤੇ ਉਹਨੂੰ ਪਤਾ ਲੱਗ ਗਈ ਵੀ ਇਹ ਗੱਲ ਠੀਕ ਨਹੀਂ ਹੈਗੀ ਗੀ, ਵੀ ਐਂ ਤਾਂ ਫਿਰ ਇਹਦਾ ਘਰ ਪੱਟਿਆ ਜਾਊਗਾ। ਨਾ ਤਾਂ ਹੁਣ ਉਹ ਆਪਦੇ ਜਵਾਈ ਨੂੰ ਦੱਸ ਸਕਦੀ ਸੀ, ਨਾ ਕੁੜਮਣੀ ਨੂੰ। ਉਹਨੇ ਇੱਕ ਤਰਕੀਬ ਸੋਚੀ ਵੀ ਜੇ ਐਂ ਮੈਂ ਇਹਨੂੰ ਪੁੱਛੂੰਗੀ, ਐਂ ਤਾਂ ਇਹ ਮੰਨਣੀ ਨਹੀਂ। ਤੇ ਉਹ ਆਪਣੀ ਕੁੜਮਣੀ ਨੂੰ ਫੋਨ ਕਰਦੀ ਆ, ਉਹਨੂੰ ਕਹਿੰਦੀ ਵੀ ਭੈਣ ਜੀ ਗੱਲ ਸੁਣੋ, ਹੁਣ ਹਨਾ ਮੈਂ ਇਕੱਲੀ ਰਹਿਣੀ ਆ, ਚੱਲ ਪੋਤਾ ਸੋਡਾ ਮੇਰਾ ਦੋਹਤਾ, ਮੈਂ ਸਾਂਭਦੀ ਕਰਦੀ ਆ, ਪਰ ਕਹਿੰਦੀ ਜਵਾਕ ਆ ਨਾ ਜਿਹੜਾ ਪਰਿਵਾਰ ਦੇ ਵਿੱਚ ਹੀ ਰਹਿ ਕੇ ਵਧੀਆ ਪਲਦਾ ਹੁੰਦਾ, ਵੀ ਜੇ ਤੁਸੀਂ ਬੁਰਾ ਨਾ ਮਨਾਓ ਤਾਂ ਤੁਸੀਂ ਰਾਣੀ ਨੂੰ ਆਪਣੇ ਨਾਲ ਰੱਖੋ, ਵੀ ਉਹ ਨਿਆਣੀ ਮੱਤ ਦੀ ਹੈਗੀ ਤੇ ਨੌਕਰੀ ਪ੍ਰਾਈਵੇਟ ਨੌਕਰੀ ਤੋਂ ਕਰਾਉਣਾ ਤੁਸੀਂ ਕੀ ਹੈਗਾ, ਵੀ ਉਹ ਆਪਦੇ ਜਵਾਕ ਨੂੰ ਪਾਲੇ ਪੜ੍ਹਾਵੇ, ਵੀ ਵੱਡਾ ਹੁੰਦਾ ਜਾਂਦਾ ਵੀ ਫਿਰ ਉਹਦੇ ਨਾਲ ਮੋਹ ਨਹੀਂ ਰਹਿਣਾ। ਤੇ ਉਹ ਕਹਿੰਦੀ ਭੈਣੇ ਵੀ ਜਦੋਂ ਘਰੇ ਸ਼ਰੀਕਾ ਕਰਦੀ ਸੀ ਕੰਮ ਦਾ, ਵੀ ਮੈਂ ਤਾਂ ਤਾਂ ਅੱਡ ਕਰੀ ਸੀ, ਵੀ ਉਸ ਤੋਂ ਬਾਅਦ ਚੱਲ ਨੌਕਰੀ ਕਰਦੀ ਹੈਗੀ, ਵੀ ਮੈਨੂੰ ਤਾਂ ਕੀ ਇਤਰਾਜ਼ ਹੋ ਸਕਦਾ। ਤੇ ਪਰ ਕਹਿੰਦੀ ਜੇ ਤੂੰ ਕਹਿ ਰਹੀ ਆ, ਜੇ ਪਰਿਵਾਰ 'ਚ ਕੱਟ ਲੂ, ਮੈਂ ਤਾਂ ਰੱਖ ਲੂ ਨਾਲ। ਕਹਿੰਦੀ ਹੁਣ ਮੇਰੀਆਂ ਦੋਨੇ ਨੂੰਹਾਂ ਮੇਰੇ ਨਾਲ ਰਹਿੰਦੀਆਂ ਤੇ ਉਹ ਇਕੱਲੀ ਰਹਿੰਦੀ ਆ। ਉਹ ਕਹਿੰਦੀ ਭੈਣੇ ਵੀ ਤੇਰੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਵੀ ਤੂੰ ਮੇਰੀ ਧੀ ਨੂੰ ਨਾਲ ਰੱਖ, ਮੇਰੀ ਧੀ ਬਹੁਤੀ ਸਿਆਣੀ ਨਹੀਂ, ਚੱਲ ਜੇ ਬਾਹਲੀ ਤਿੰਨ ਪੰਜ ਕਰੂ ਤਾਂ ਮੈਂ ਆਪੇ ਸਮਝਾਊਂ। ਉਹ ਕਹਿੰਦੀ ਭੈਣੇ ਤੂੰ ਆਪਦੀ ਧੀ ਨੂੰ ਪੁੱਛ ਲਾ। ਚੱਲ ਉਹਨੇ ਸੋਚਿਆ ਵੀ ਇੱਧਰੋਂ ਤਾਂ ਮਸਲਾ ਹੱਲ ਹੋ ਗਿਆ। ਫਿਰ ਉਹ ਆਪਦੇ ਜਵਾਈ ਨੂੰ ਫੋਨ ਕਰਦੀ ਆ, ਆਪਦੇ ਜਵਾਈ ਨੂੰ ਕਹਿੰਦੀ ਆ ਕਿ ਪੁੱਤ ਵੀ ਤੂੰ ਤਾਂ ਨੌਕਰੀ ਚਲਿਆ ਜਾਂਦਾ ਹਨਾ, ਇਹ ਵੀ ਡਿਊਟੀ ਕਰਦੀ ਆ, ਵੀ ਇਹਦੀ ਤਨਖਾਹ ਨਾਲ ਕਿਹੜਾ ਤੁਹਾਡਾ ਘਰ ਚੱਲਦਾ, 7-8 ਹਜ਼ਾਰ ਨਾਲ ਕੀ ਆਉਂਦਾ, ਵੀ ਹੁਣ ਜਵਾਕ ਨੂੰ ਸੰਭਾਲਣ ਦਾ ਟਾਈਮ ਆ, ਵੀ ਮੈਂ ਚਾਹੁੰਦੀ ਆ ਵੀ ਤੁਸੀਂ ਆਪਦੇ ਪਰਿਵਾਰ 'ਚ ਰਹੋ, ਪਰਿਵਾਰ ਦੇ ਵਿੱਚ ਰਹਿ ਕੇ ਬੱਚੇ ਨੇ ਸੌ ਕੁਝ ਸਿੱਖਣਾ ਹੁੰਦਾ, ਵੀ ਇਕੱਲਾ ਤਾਂ ਇਹ ਢੀਠ ਹੁੰਦਾ ਜਾਂਦਾ, ਵੀ ਮੈਂ ਆਪਦੀਆਂ ਧੀਆਂ ਦੇਖ ਹੁਣ ਤੈਨੂੰ ਪਤਾ ਹੀ ਆਪਣੀ ਰਾਣੀ ਲਾਡਲੀ ਰੱਖੀ ਕਰਕੇ ਇਕੱਲੀ ਰਹਿੰਦੀ ਕਰਕੇ ਵੀ ਵਿਗੜ ਜੇ ਗਈ, ਵੀ ਜਵਾਕ ਵਿਗੜ ਜਾਂਦੇ ਹੁੰਦੇ ਆ। ਉਹ ਕਹਿੰਦਾ ਵੀ ਮੰਮੀ ਮੈਂ ਤਾਂ ਖੁਦ ਨਹੀਂ ਆਪਣੇ ਮਾਂ ਪਿਓ ਤੇ ਭਰਾ ਭਰਜਾਈਆਂ ਨੂੰ ਛੱਡ ਕੇ ਆਉਣਾ ਚਾਹੁੰਦਾ ਸੀ, ਵੀ ਜਦੋਂ ਇਹ ਕੰਮ ਨਹੀਂ ਕਰਦੀ ਸੀਗੀ ਫਿਰ ਉਹਨਾਂ ਨੇ ਅੱਡ ਕਰਤਾ ਹਨਾ, ਵੀ ਵੈਸੇ ਮੇਰਾ ਜੀਅ ਨਹੀਂ ਲੱਗਦਾ ਇਕੱਲੇ ਦਾ। ਤੇ ਉਹ ਕਹਿੰਦੀ ਵੀ ਚੱਲ ਤੇਰੀ ਮੰਮੀ ਨਾਲ ਮੈਂ ਗੱਲ ਕਰ ਲਈ ਆ ਤੇ ਮੈਂ ਆਪਦੀ ਧੀ ਨੂੰ ਸਮਝਾਉਂਗੀ ਵੀ ਤੁਸੀਂ ਪਰਿਵਾਰ 'ਚ ਰਹੋ। ਤੇ ਫਿਰ ਨਾ ਉਹ ਆਪਣੀ ਧੀ ਨੂੰ ਬੁਲਾ ਲੈਂਦੀ ਇੱਕ ਦਿਨ ਆਪਦੇ ਕੋਲ, ਤੇ ਬੁਲਾ ਕੇ ਉਹਨੂੰ ਕਹਿੰਦੀ ਵੀ ਤੂੰ ਨੌਕਰੀ ਛੱਡ ਦੇ। ਉਹ ਕਹਿੰਦੀ ਨਾ, ਮੈਂ ਤਾਂ ਨਹੀਂ ਨੌਕਰੀ ਛੱਡ ਸਕਦੀ। ਉਹ ਕਹਿੰਦੀ ਫਿਰ ਤੂੰ ਨੌਕਰੀ ਨਹੀਂ ਛੱਡੇਂਗੀ ਤਾਂ ਫਿਰ ਤੈਨੂੰ ਪਰਿਵਾਰ ਛੱਡਣਾ ਪਊ। ਉਹ ਕਹਿੰਦੀ ਕੀ ਮਤਲਬ? ਉਹ ਕਹਿੰਦੀ ਵੀ ਤੈਨੂੰ ਇੱਕ ਗੱਲ ਦੀ ਸ਼ਰਮ ਚਾਹੀਦੀ ਆ, ਤੂੰ ਵਿਆਹੀ ਵਰੀ ਆ, ਕੀ ਤੈਨੂੰ ਐਂ ਲੱਗਦਾ ਵੀ ਤੂੰ ਜੋ ਕੁਛ ਕਰਦੀ ਫਿਰੇਂਗੀ ਤੇ ਮੈਨੂੰ ਨਹੀਂ ਪਤਾ ਲੱਗੂ? ਉਹ ਤਾਂ ਸ਼ੁਕਰ ਹੈ ਇਸ ਗੱਲ ਦਾ ਮੈਨੂੰ ਪਤਾ ਲੱਗਿਆ, ਹਜੇ ਤੱਕ ਮੇਰੇ ਜਵਾਈ ਨੂੰ ਤੇ ਮੇਰੀ ਕੁੜਮਣੀ ਨੂੰ ਨਹੀਂ ਪਤਾ ਲੱਗਿਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਤੈਨੂੰ ਕਹਿੰਦੀ ਉੱਥੇ ਹੀ ਮਾਰ ਦੇਣਗੇ। ਉਹ ਕਹਿੰਦੀ ਵੀ ਕੀ ਮਤਲਬ ਮੰਮਾ? ਉਹ ਕਹਿੰਦੀ ਮਤਲਬ ਨਾ ਨਾ ਮੈਨੂੰ ਪੁੱਛ, ਕਿਹੜਾ ਕਹਿੰਦੀ ਉਹ ਅਧਿਆਪਕ ਆ, ਕਿਹੜਾ ਉਹ ਤੇਰੇ ਨਾਲ ਦਾ ਟੀਚਰ ਆ ਜਿਹਦੇ ਨਾਲ ਕਹਿੰਦੀ ਤੂੰ 20 ਵਾਰ ਚੜ੍ਹ ਕੇ ਮੈਂ ਜਾਂਦੀ ਵੇਖੀ ਆ, ਛੁੱਟੀ ਵਾਲੇ ਦਿਨ ਵੀ ਤੂੰ ਉਹਦੇ ਨਾਲ ਤੁਰੀ ਫਿਰਦੀ ਆ, ਇਸੇ ਕਰਕੇ ਕਹਿੰਦੀ ਤੈਨੂੰ ਮੈਂ ਪੜ੍ਹਾਇਆ ਲਿਖਾਇਆ ਸੀਗਾ, ਵੱਡੀ ਦਾ ਤਾਂ ਮੈਨੂੰ ਕਦੇ ਕੋਈ ਲਾਂਭਾ ਨਹੀਂ ਆਇਆ, ਤੂੰ ਮੇਰੇ ਝਾਟੇ ਖੇਹ ਪਵਾਉਂਦੀ ਫਿਰਦੀ ਆ। 40 ਸਾਲ ਦੀ ਉਮਰ 'ਚ ਮੈਂ ਵਿਧਵਾ ਹੋ ਗਈ ਸੀ ਕਿ ਕਿਸੇ ਦੀ ਮਜਾਲ ਨਹੀਂ ਸੀ ਕੋਈ ਮੇਰੇ ਵੱਲ ਵੇਖ ਜਾਂਦਾ। ਜਦੋਂ ਤੁਸੀਂ ਛੋਟੀਆਂ ਹੁੰਦੀਆਂ ਸੀ ਨਾ, ਤੇਰਾ ਪਿਓ ਜਦੋਂ ਬੇਗਾਨੇ ਬੰਦਿਆਂ ਨੂੰ ਘਰੇ ਲਿਆਉਂਦਾ ਸੀ, ਮੇਰੇ ਕੋਲੇ ਵਿਗੜਨ ਦੇ ਬਹੁਤ ਮੌਕੇ ਸੀ, ਪਰ ਕਹਿੰਦੀ ਅਣਖ ਨਾਲ ਜਿਉਣ ਜਾਣਦੀ ਹਾਂ ਮੈਂ, ਗਰੀਬ ਘਰ ਦੀ ਧੀ ਸੀਗੀ, ਤੁਹਾਨੂੰ ਪਾਲਿਆ ਪੜ੍ਹਾਇਆ, ਇਕੱਲੀ ਨੇ ਉਹ ਕੀਤਾ, ਕਦੇ ਆਪਦਾ ਇਮਾਨ ਨਹੀਂ ਮੈਂ ਡੋਲਿਆ।
ਕੀ ਕਮੀ ਹੈ ਕਹਿੰਦੀ ਮੇਰੇ ਜਵਾਈ 'ਚ? ਹਰੇਕ ਚੀਜ਼ ਦੀ ਤੇਰੇ ਘਰੇ ਸਹੂਲਤ ਆ ਤੇ ਤੂੰ ਫਿਰਦੀ ਆ ਬਾਹਰ ਧੱਕੇ ਖਾਂਦੀ। ਦੱਸ ਕਹਿੰਦੀ, ਨੌਕਰੀ ਛੱਡ ਕੇ ਆਪਦੀ ਸੱਸ ਸਹੁਰੇ ਨਾਲ ਰਹੇਂਗੀ? ਕਿ ਕਹਿੰਦੀ ਦੇ ਜੇ ਉਹਨੇ ਤਲਾਕ ਦੇ ਤਾਂ ਕਹਿ ਦਿਆਂ ਉਹਨੂੰ ਵੀ ਤਲਾਕ ਦੇ ਦੇ, ਮੈਂ ਨਹੀਂ ਰੱਖਣਾ ਰੁੱਖਣਾ। ਕਹਿੰਦੀ ਤਲਾਕ ਤਾਂ ਦੂਰ ਦੀ ਗੱਲ ਆ ਅਬਲੀ, ਕਹਿੰਦੀ ਉਹ ਤੈਨੂੰ ਮਾਰੂ। ਚਲੋ ਉਹਨੂੰ ਵਾਹਵਾ ਡਰਾਉਂਦੀ ਆ ਉਹ ਤੇ ਉਹ ਵੀ ਡਰ ਜਾਂਦੀ ਆ। ਉਹ ਕਹਿੰਦੀ ਮਾਂ ਚੱਲ ਮੇਰੇ ਤੋਂ ਗਲਤੀ ਹੋ ਗਈ, ਵੀ ਅੱਜ ਤੋਂ ਬਾਅਦ ਨਹੀਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਮਿਲੂਗਾ, ਵੀ ਪਲੀਜ਼ ਤੁਸੀਂ ਇਹਨਾਂ ਨੂੰ ਨਾ ਦੱਸਿਓ। ਉਹ ਕਹਿੰਦੀ ਵੀ ਜੇ ਮੈਂ ਉਹਨੂੰ ਦੱਸਣਾ ਹੁੰਦਾ ਤਾਂ ਹੁਣ ਤੋਂ ਪਹਿਲਾਂ ਦੱਸ ਚੁੱਕੀ ਹੁੰਦੀ, ਪਰ ਜੇ ਤੂੰ ਨਾ ਸੁਧਰੀ ਤਾਂ ਮੈਂ ਦੱਸੂੰਗੀ। ਤੇ ਨਾਲੇ ਹੁਣ ਜੇ ਪਰਿਵਾਰ ਚੋਂ ਕਦੇ ਲਾਂਭਾ ਆ ਗਿਆ ਨਾ, ਤੂੰ ਕਿਸੇ ਦਾ ਸ਼ਰੀਕਾ ਕੀਤਾ, ਕੰਮ ਨਾ ਕੀਤਾ, ਕੋਈ ਗੱਲ ਤੇ ਮੈਥੋਂ ਬੁਰਾ ਕੋਈ ਨਹੀਂ ਹੋਣਾ। ਤੇ ਚੱਲ ਫਿਰ ਉਸ ਤੋਂ ਬਾਅਦ ਉਹ ਕਹਿੰਦੀ ਵੀ ਠੀਕ ਹੈ, ਹੁਣ ਅੱਜ ਤੋਂ ਬਾਅਦ ਮੇਰਾ ਕੋਈ ਵੀ ਲਾਂਭਾ ਨਹੀਂ ਆਊਗਾ ਤੁਹਾਨੂੰ। ਉਸ ਤੋਂ ਬਾਅਦ ਉਹ ਆਪਦੇ ਜਵਾਈ ਨੂੰ ਫੋਨ ਕਰਦੀ ਹੈ ਤੇ ਕੁੜਮਣੀ ਨੂੰ। ਅਗਲੇ ਦਿਨ ਹੀ ਉਹਦਾ ਜਵਾਈ ਹੈ ਜਿਹੜਾ ਉਹ ਸਾਰਾ ਸਮਾਨ ਲੈ ਕੇ ਉਹ ਆਪਣੇ ਘਰੇ ਚਲੇ ਜਾਂਦੇ ਆ, ਉਸੇ ਪਿੰਡ ਦੇ ਵਿੱਚ ਹੀ ਆਪਦੇ ਮਾਂ ਪਿਓ ਨਾਲ ਰਹਿੰਦਾ। ਤੇ ਫਿਰ ਉਹੀ ਰਾਣੀ ਉਸ ਦਿਨ ਤੋਂ ਬਾਅਦ ਨਾ ਕਦੇ ਇਕੱਲੀ ਬਾਹਰ ਗਈ, ਨਾ ਉਹਨੇ ਕੋਈ ਗਲਤੀ ਕੀਤੀ, ਤੇ ਘਰ ਦੇ ਕੰਮ ਵੀ ਦਰਾਣੀਆਂ ਨੂੰ ਦੀਦੀ ਦੀਦੀ, ਦਰਾਣੀਆਂ ਜਠਾਣੀਆਂ ਨੂੰ ਤੇ ਆਪਦੀ ਸੱਸ ਨੂੰ ਬੀਜੀ ਬੀਜੀ ਕਰਦੀ, ਸਾਰਾ ਕੰਮ ਕਰਦੀ ਸੀ। ਇਸ ਕਰਕੇ ਹਾਲਾਤ ਆ ਨਾ ਜਿਹੜੇ, ਮਤਲਬ ਜਦੋਂ ਆਪਾਂ ਬੱਚਿਆਂ ਨੂੰ ਜ਼ਿਆਦਾ ਲਾਡਲੇ ਰੱਖਦੇ ਹਾਂ, ਕਈ ਵਾਰੀ ਬੱਚਿਆਂ ਨੂੰ ਜਦੋਂ ਕੋਈ ਜਿੰਨਾ ਚਿਰ ਬੱਚੇ ਗਲਤੀ ਨਹੀਂ ਕਰਦੇ ਕੋਈ ਵੱਡੀ, ਓਨਾ ਟਾਈਮ ਉਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ ਨਹੀਂ ਮਿਲਦਾ। ਕਿਉਂਕਿ ਜਦੋਂ ਹੁਣ ਰਾਣੀ ਕੰਮ ਨਹੀਂ ਕਰਦੀ ਸੀ ਤਾਂ ਉਹਦੀ ਮਾਂ ਉਹਨੂੰ ਬਹੁਤ ਸਮਝਾਉਂਦੀ ਸੀ, ਪਰ ਇਹਦੇ ਵਾਸਤੇ ਉਹ ਉਹਨੂੰ ਉਹ ਨਹੀਂ ਕਰ ਸਕਦੀ ਸੀ, ਉਹਦੀ ਕੋਈ ਕਮਜ਼ੋਰੀ ਨਹੀਂ ਸੀ ਵੀ ਉਹਨੂੰ ਉਹ ਡਾਂਟ ਸਕਦੀ। ਜਦੋਂ ਉਹਨੇ ਗਲਤੀ ਕੀਤੀ, ਉਹਦਾ ਪੈਰ ਬਾਹਰ ਨਿਕਲਿਆ, ਉਹਦੇ ਪੈਰ ਥਿੜਕੇ, ਤਾਂ ਫਿਰ ਉਹਦੀ ਮਾਂ ਨੂੰ ਮੌਕਾ ਮਿਲ ਗਿਆ ਉਹਦੇ 'ਤੇ ਰੋਹਬ ਰੱਖਣ ਦਾ ਤੇ ਉਹਨੂੰ ਸਮਝਾਉਣ ਦਾ। ਵੀ ਮਜਬੂਰ ਕਰ ਦਿੰਦੀਆਂ ਕਈ ਕੁੜੀਆਂ ਆਪਦੇ ਮਾਂ ਪਿਓ ਨੂੰ ਸਖਤ ਹੋਣ ਦਾ। ਕਿੱਥੇ ਤਾਂ ਉਹ ਵਿਆਹੀ ਵਰੀ ਸੀ, ਪੜ੍ਹੀ ਲਿਖੀ ਸੀ, ਉਹਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਸੀ ਵੀ ਚੰਗਾ ਮਾੜਾ ਕੀ ਹੁੰਦਾ, ਪਰ ਉਹਨੂੰ ਐਂ ਹੁੰਦਾ ਗਿਆ ਵੀ ਇਹ ਤਾਂ ਕਹਿ ਕੇ ਹਟ ਜਾਂਦੇ ਆ, ਵੀ ਉਹਨੇ ਮਤਲਬ ਸਾਰੇ ਤਰੀਕਿਆਂ ਦੀ ਆਜ਼ਾਦੀ ਉਹਨੂੰ ਚਾਹੀਦੀ ਸੀ। ਵਿਆਹ ਤੋਂ ਬਾਅਦ ਜੋੜੇ ਹੋਏ ਬਾਹਰਲੇ ਰਿਸ਼ਤੇ ਪਤੀ ਪਤਨੀ ਦੇ ਰਿਸ਼ਤੇ ਨੂੰ ਤਾਂ ਖਰਾਬ ਕਰਦੇ ਹੀ ਕਰਦੇ ਆ, ਦੋ ਪਰਿਵਾਰਾਂ ਦੇ ਰਿਸ਼ਤਿਆਂ ਨੂੰ ਖਰਾਬ ਕਰਦੇ ਆ, ਦੋ ਪਰਿਵਾਰਾਂ ਦੀ ਇੱਜ਼ਤ ਨੂੰ ਨਿਲਾਮ ਕਰਦੇ ਆ, ਤੇ ਇਹਦਾ ਨਤੀਜਾ ਜਿਹੜਾ ਐਂਡ 'ਤੇ ਉਹ ਸਹੀ ਨਹੀਂ ਹੁੰਦਾ। ਠੀਕ ਆ, ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਜੇ ਇੱਥੇ ਰਾਣੀ ਦੀ ਮਾਂ ਆਪਣੀ ਧੀ 'ਤੇ ਧਿਆਨ ਨਾ ਦਿੰਦੀ ਤੇ ਉਹਦੀ ਧੀ ਨੇ ਉਹਦੀ ਤੇ ਉਹਦੇ ਸਹੁਰੇ ਪਰਿਵਾਰ ਦੀ ਇੱਜ਼ਤ ਆ ਜਿਹੜੀ ਰੋਲ ਦੇਣੀ ਸੀ। ਉਹਨੇ ਠੀਕ ਆ ਸਮਾਂ ਰਹਿੰਦੇ ਹੀ ਆਪਣੀ ਧੀ ਨੂੰ ਸਮਝਾਤਾ, ਤੇ ਉਸ ਤੋਂ ਬਾਅਦ ਉਹੀ ਰਾਣੀ ਸੀ ਜਿਹੜੀ ਉਹ ਬਹੁਤ ਜ਼ਿਆਦਾ ਸੁਧਰ ਗਈ ਸੀ। ਤੇ ਉਹਦੀ ਸੱਸ ਵੀ ਸੋਚਦੀ ਹੁੰਦੀ, ਉਹ ਆਪਦੀ ਕੁੜਮਣੀ ਨੂੰ ਕਹਿੰਦੀ, ਭੈਣ ਜੀ ਨਹੀਂ, ਮਾਵਾਂ ਆਪਦੀਆਂ ਧੀਆਂ ਨੂੰ ਕਹਿੰਦੀਆਂ ਨਹੀਂ ਹੁੰਦੀਆਂ, ਸੱਸਾਂ ਨੂੰ ਹੀ ਕਹਿੰਦੀਆਂ ਹੁੰਦੀਆਂ, ਕੁੜਮਣੀਆਂ ਨੂੰ ਹੀ ਕਹਿੰਦੀਆਂ ਹੁੰਦੀਆਂ, ਵੀ ਪਰ ਵਧੀਆ ਕੀਤਾ ਤੁਸੀਂ ਆਪਦੀ ਧੀ ਨੂੰ ਚੰਗਾ ਸਬਕ ਸਿਖਾਇਆ। ਉਹ ਕਹਿੰਦੀ ਵੀ ਚੱਲ ਜਿਹੜਾ ਸਬਕ ਮੈਂ ਇਹਨੂੰ ਕੁਆਰੀ ਹੁੰਦੀ ਨੂੰ ਨਹੀਂ ਸਿਖਾ ਸਕੀ, ਇਹਨੇ ਵਿਆਹ ਤੋਂ ਬਾਅਦ ਸਿੱਖ ਲਿਆ। ਤੇ ਉਹਦੀ ਧੀ ਉਹਨੂੰ ਹਮੇਸ਼ਾ ਇਹੀ ਵਾਅਦਾ ਕਰਦੀ ਵੀ ਮਾਂ ਤੂੰ ਮੇਰੇ ਵੱਲੋਂ ਬੇਫਿਕਰ ਰਹਿ, ਜਿਹੜੀ ਗਲਤੀ ਮੈਂ ਕੀਤੀ ਉਸ ਗਲਤੀ ਤੋਂ ਮੈਂ ਵਾਪਸ ਮੁੜ ਆਈ ਹਾਂ ਤੇ ਅੱਜ ਤੋਂ ਬਾਅਦ ਤੈਨੂੰ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ।
ਕਿਵੇਂ ਲੱਗੀ ਤੁਹਾਨੂੰ ਆਪਣੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਆ ਜਿਹੜੇ ਉਹ ਸਾਂਝੇ ਕਰਨ ਲੱਗੇ ਹਾਂ। ਹਾਂਜੀ ਦੋਸਤੋ, ਆਪਣੀ ਪਹਿਲਾਂ ਵਾਲੀ ਵੀਡੀਓ ਦੇ ਜੋ ਕਮੈਂਟ ਨੇ, very nice story sister Kirna, ਮਾਂ ਤੇ ਪੁੱਤ ਦਾ ਪਰਮਾਤਮਾ ਨੇ ਫਿਰ ਮੇਲ ਮਿਲਾਪ ਕਰਾ ਦਿੱਤਾ, ਸਤਿ ਸ਼੍ਰੀ ਅਕਾਲ ਛਾਪੇ ਤੋਂ। ਅੱਗੇ ਰਣਜੀਤ ਕੌਰ ਜੀ, ਬਹੁਤ ਵਧੀਆ ਸਟੋਰੀ ਆ ਭੈਣ ਜੀ। ਅੱਗੇ ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ ਬੇਟਾ, ਸਲੂਟ ਤੁਹਾਡੀ ਸੋਚ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਗੇ ਪ੍ਰਗਟ ਸਿੰਘ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਸ਼ੀਤਲ ਦਾ ਬੱਚਾ ਵਿਸ਼ਾਲ ਨੇ ਆਪਣਾ ਪੁੱਤ ਬਣਾ ਲਿਆ। ਹਾਂਜੀ ਬਿਲਕੁਲ। ਅੱਗੇ ਕੁਲਦੀਪ ਸਿੰਘ, ਬਹੁਤ ਵਧੀਆ ਜੀ। ਬਲਵੰਤ ਸਿੰਘ ਵਿਰਕ। ਬਲਜੀਤ ਕੌਰ ਜੀ, ਹਾਂਜੀ ਕਿਰਨ ਪੁੱਤ, ਸਟੋਰੀ ਇਮੋਸ਼ਨਲ ਵੀ ਹੈ ਤੇ ਇੰਟਰਸਟਿੰਗ ਵੀ ਹੈ, ਵਿਸ਼ਾਲ ਨੇ ਬੱਚੇ ਨੂੰ ਅਪਣਾ ਕੇ ਬਹੁਤ ਵਧੀਆ ਕੀਤਾ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਗੇ ਅਗਮਜੋਤ, ਬਹੁਤ ਵਧੀਆ ਕਹਾਣੀ ਹੈ ਦੀਦੀ ਜੀ, ਵਿਸ਼ਾਲ ਨੇ ਸ਼ੀਤਲ ਦੇ ਬੱਚੇ ਨੂੰ ਅਪਣਾ ਲਿਆ। ਹਾਂਜੀ, ਧੰਨਵਾਦ ਤੁਹਾਡਾ। ਅਵਤਾਰ ਕੌਰ ਜੀ, ਬਹੁਤ ਹੀ ਵਧੀਆ ਸਟੋਰੀ ਹੈ ਕਿਰਨ ਭੈਣ ਜੀ। ਧੰਨਵਾਦ ਭੈਣ ਜੀ ਤੁਹਾਡਾ ਬਹੁਤ ਬਹੁਤ। ਅੱਗੇ ਬਾਈ ਜੀ, ਵੈਰੀ ਨਾਈਸ ਸਟੋਰੀ। ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ Sukhnoor Singh Sidhu, good story. Ajaib Singh, doctor Ajaib Gharat, wife Rajdeep Kaur, very nice story sister ਜੀ। ਧੰਨਵਾਦ ਜੀ। ਅੱਗੇ ਅਵਿਰਾਜ ਸਿੰਘ, ਅਮਨ ਭੈਣ ਨੇ ਮਖੂ ਤੋਂ। ਵਨੀਤਾ ਰਾਣੀ, ਗੁੱਡ ਸਟੋਰੀ ਜੀ। ਅੱਗੇ Harjinder Bhamra, great step father. ਹਾਂਜੀ। ਅੱਗੇ ਪ੍ਰਗਟ ਸਿੰਘ, ਮੇਰੀ ਭੈਣ ਗੁਰਮੀਤ ਮਖੂ ਤੋਂ, ਇਹਨਾਂ ਨੇ ਇਮੋਜੀ ਭੇਜਿਆ। ਅੱਗੇ ਨਵਜੋਤ ਕੌਰ, ਵੈਰੀ ਗੁੱਡ ਜੀ। ਅੱਗੇ ਅਵਿਰਾਜ ਸਿੰਘ, ਗੁੱਡ ਸਟੋਰੀ ਦੀਦੀ ਜੀ, ਵਿਸ਼ਾਲ ਨੇ ਚੰਗਾ ਕੀਤਾ। ਗੱਗੂ ਗਿੱਲ, ਇਹਨਾਂ ਨੇ ਇਮੋਜੀ ਭੇਜਿਆ। ਬਲਜੀਤ ਕੌਰ ਜੀ, ਤੁਸੀਂ ਮੇਰੇ ਕਮੈਂਟ ਤੇ ਰਿਸਪੌਂਸ ਵੀ ਕਰਿਆ ਕਰੋ ਜੀ। ਹਾਂਜੀ, ਕੱਲ੍ਹ ਮੈਂ ਦੂਸਰੀ ਆਈਡੀ ਤੋਂ ਕੀਤਾ ਸੀ, ਰਿਪਲਾਈ ਕੀਤਾ ਸੀਗਾ ਮੈਂ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਸਾਰਿਆਂ ਦੇ ਕਮੈਂਟ ਲਾਈਕ ਕਰਾਂ, ਪਰ ਤੁਸੀਂ ਹਨਾ ਸਾਰੇ ਇੰਨਾ ਪਿਆਰ ਦਿੰਦੇ ਹੋ ਵੀ ਮੇਰਾ ਕਹਾਣੀਆਂ ਸੁਣਾਉਣ ਦੇ ਵਿੱਚ ਹੀ ਸਮਾਂ ਲੰਘ ਜਾਂਦਾ। ਤੁਸੀਂ ਇਹ ਦੇਖੋ ਵੀ ਮੈਂ 5 ਕਹਾਣੀਆਂ ਇੱਕ ਦਿਨ ਦੀਆਂ ਕਰਨੀਆਂ ਹੁੰਦੀਆਂ ਨੇ, ਫਿਰ ਉਹਨਾਂ ਨੂੰ ਪਹਿਲਾਂ ਮਤਲਬ ਕੋਈ ਨਾ ਕੋਈ ਕਹਾਣੀ ਹਨਾ ਦਿਮਾਗ ਦੇ ਵਿੱਚ ਬੁਣਨੀ ਜਾਂ ਕਿਤੋਂ ਸੁਣਨੀ ਜਾਂ ਕਿਤੋਂ ਪੜ੍ਹਨੀ, ਫਿਰ ਉਹਨੂੰ ਬੋਲਣਾ, ਤੇ ਫਿਰ ਘਰ ਦੇ ਕੰਮ ਜਾਂ ਹੋਰ, ਇੱਕ ਦਿਨ ਬਹੁਤ ਛੋਟੇ ਹੈਗੇ, ਇਸ ਕਰਕੇ ਕਈ ਵਾਰੀ ਕਮੈਂਟ ਲਾਈਕ ਨਹੀਂ ਕੀਤੇ ਜਾਂਦੇ ਜਾਂ ਰਿਪਲਾਈ ਵੀ ਨਹੀਂ ਕੀਤਾ ਜਾਂਦਾ। ਇਸੇ ਕਰਕੇ ਹੁਣ ਮੈਂ ਵੀਡੀਓ ਦੇ ਵਿੱਚ ਕਮੈਂਟ ਆ ਤੁਹਾਡੇ ਸਾਰੇ ਪੜ੍ਹ ਦਿੰਦੀ ਆ। ਹਾਲਾਂਕਿ ਮੋਸਟ ਵਾਇਰਲ ਵੀਡੀਓ ਦੇ ਕਮੈਂਟ ਤਾਂ ਪੜ੍ਹੇ ਵੀ ਨਹੀਂ ਗਏ ਉਹਨਾਂ, ਕਿਉਂਕਿ ਉਹਨਾਂ ਦੇ ਕਮੈਂਟ ਬਹੁਤ ਜ਼ਿਆਦਾ ਨੇਗੇ।
ਪਰ ਹੁਣ ਮੈਂ ਤਾਂ ਹੀ ਪੜ੍ਹ ਦਿੰਦੀ ਹੁੰਦੀ ਹਾਂ, ਦੂਸਰੇ ਚੈਨਲਾਂ ਦੇ ਵੀ ਮੈਂ ਤਾਂ ਹੀ ਵੀਡੀਓ ਦੇ ਵਿੱਚ ਹੀ ਪੜ੍ਹ ਦਿੰਦੀ ਹੁੰਦੀ ਹਾਂ, ਤਾਂ ਕਿ ਤੁਹਾਨੂੰ ਵੀ ਐਂ ਨਾ ਲੱਗੇ ਕਿ ਅਸੀਂ ਕਮੈਂਟ ਕਰਦੇ ਹਾਂ ਵੀ ਇਹ thanks ਵੀ ਨਹੀਂ ਕਰਦੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਇਸੇ ਤਰ੍ਹਾਂ ਆਪਣਾ ਸਮਾਂ ਤੇ ਆਪਣਾ ਪਿਆਰ ਸਤਿਕਾਰ, ਆਪਣਾ ਆਸ਼ੀਰਵਾਦ ਦਿੰਦੇ ਰਹੋ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।